ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਚੱਲ ਯਾਰ, ਫਿਰ ਮੈਂ ਬਹੁਤ ਕਰਾਂ।
ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਨਗ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ ਆ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ ਜੱਗੇ ਵੀਰ।
ਵਧੀਆ ਚਾਹੀਦਾ ਜੀ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ ਜੀ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
9819655751 ਜੀ।
ਠੀਕ ਆ ਜੀ।
ਹਾਂਜੀ।
ਤੇ ਬਾਈ ਜੀ, ਇਧਰੋਂ ਕਰੀਏ ਸ਼ੁਰੂਆਤ ਜੀ।
ਮਾਲ ਉਧਰੋਂ ਸ਼ੁਰੂ ਕਰ ਲਈਏ, ਚਲੋ ਮਾਲ ਸਾਰੇ ਭਾਈ ਆਪਣੇ ਕੋਲ ਛੋਟੇ ਛੋਟੇ ਭਾਅ ਦਾ ਵਾ, ਸਾਰੇ ਵਧੀਆ ਵਾ ਮਾਲ ਨਾ।
ਠੀਕ ਹੈ ਜੀ।
ਉਦਾਂ ਹੀ YouTube ਤੋਂ ਉਦਾਂ ਹੀ ਵੀਡੀਓ ਪਾਈ ਜੀ, ਤੁਹਾਨੂੰ ਪਤਾ, ਤੇ ਥੋੜੇ ਬਹੁਤਾ ਹੀ ਵੀਰ ਭਰਾਵਾਂ ਦੇ ਫੋਨ ਨੇ ਉਦੋਂ ਸਿੱਧੀਆਂ ਭੇਜ ਦਿੱਤੀਆਂ ਫਿਰ।
ਹਾਂਜੀ, ਠੀਕ ਆ, ਠੀਕ ਆ।
ਹਾਂ, ਹਾਂਜੀ ਹਾਂਜੀ।
ਚਲੋ ਗਾਹਕ ਬਣੇ ਹੁੰਦੇ ਆ। ਤੇ ਦੱਸਿਓ ਬਾਈ ਆ ਪਹਿਲੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣਾ ਜੀ।
ਅੱਛਾ ਜੀ, ਗੱਭਣ।
ਇਹਦੀ ਥਣਾਂ ਦੇ ਪਿੱਛੇ ਦੀ ਆਪਣੀ ਗਰੰਟੀ ਹੋਊਗੀ, ਦੁੱਧ ਹੋਊ ਆਪਣੀ ਸੇਵਾ ਦਾ।
ਠੀਕ ਹੈ ਜੀ। ਹਾਂਜੀ,
ਠੀਕ ਹੈ ਨਾ?
ਠੀਕ ਹੈ।
ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹ ਨਹੀਂ ਆਪਾਂ ਕਹਿ ਦਾਂਗੇ 15 ਕਿਲੋ ਦੇਣਾ ਜੇ।
ਅੱਛਾ ਜੀ।
ਜਦੋਂ ਭਾਜੀ 10 ਕਿਲੋ ਦੁੱਧ ਲੀਟਰ ਮਾਰ ਗਏ ਨਾ, ਚੰਗੀ ਭਲੀ ਮਹੀਂ ਦਾ ਚੱਡਾ ਹਿਲਾ ਦਿੰਦੀ ਉਹ।
ਹਾਂਜੀ, ਹਿਲਾ ਜਾਂਦੀ, ਹਿਲਾ ਜਾਂਦੀ ਆ।
ਅਸੀਂ ਕਹਿ ਰਹੇ ਗੱਲਾਂ ਨਾ ਭਾਜੀ, ਇਹਨੇ 13 ਕਿਲੋ ਕੱਢਣਾ ਜੇ।
ਠੀਕ ਆ, ਠੀਕ ਆ।
ਠੀਕ ਹੈ ਨਾ ਗੱਲ?
ਲਓ ਜੀ, ਦੂਜਾ ਸੂਆ ਤੇ ਕੱਦ ਕਾਠ ਜਿਹੜਾ ਚੰਗਾ ਵਾ, ਤੇ ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਕਿੰਨਾ।
ਭਾਈ ਡੰਗਰਾਂ ਦੀ ਭਾਈ ਤਿਆਰੀ ਨਹੀਂ ਹੋਈ।
ਅੱਛਾ ਜੀ।
ਦਿਨ ਤਾਂ ਮੈਂ ਚੜਿਆ ਵਾ, 17 ਤਰੀਕ ਆ, ਸੋਮਵਾਰ ਆ, ਦਿਨ ਚੜਿਆ, ਚੰਗਾ ਤਿਆਰੀ ਤੁਰੀ ਕੀਤੀ ਆਪਾਂ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਨਾਲੇ ਹੁਣ ਮੌਸਮ ਦਾ ਫਰਕ ਪੈ ਗਿਆ ਨਾ, ਠੰਡ ਠੁੰਡ ਉਤਰ ਆਈ ਆ ਤੇ ਹੁਣ ਚਲੋ।
ਹਾਂ
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਇਹ ਕਿੰਨਾ ਕੁ ਟਾਈਮ ਲੱਗੂ ਭਾਜੀ ਇਹ?
ਭਾਈ, ਦੋ ਚਾਰ ਦਿਨ ਖਾਦੇ ਝੋਟੀ ਨੇ।
ਅੱਛਾ ਜੀ।
ਮੇਰੇ ਤੇ ਤੁਹਾਨੂੰ ਪਤਾ ਆਪਾਂ ਨਾ ਇਹ ਪਤਲੀ ਚਮੜੀ ਦੀ ਕਈ ਐਵੇਂ ਕਹਿਣਗੇ ਭਾਈ ਨੇ 14 ਕਿਲੋ, ਭਾਈ 14 ਕਿਲੋ ਮਿਣੀਏ ਨਾ, 2 ਲੱਖ ਦੀ ਮੱਝ 2.5 ਦੀ ਆਉਂਦੀ ਆ ਜੇ ਲੀਟਰ ਮਾਰੀਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਐਵੇਂ ਹੀ ਕਹਿੰਦੇ ਨੇ ਗੱਲਾਂ ਨਾਲ ਭਾਜੀ ਇਹ 60,000 ਦੀ ਮਹੀਂ, ਉਹਨੇ ਕਹਿੰਦੇ ਭਾਈ ਇਹ 13 ਕਿਲੋ ਦੇਣਾ ਵਾ। ਇਹ ਸਾਰਾ ਭਾਈ ਝੂਠ ਝਾੜ ਮੈਨੂੰ ਨਹੀਂ ਚੰਗਾ ਲੱਗਦਾ ਇਹ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਹੈ ਜੀ।
ਸਹੀ ਗੱਲ ਆ ਨਾ?
ਬਿਲਕੁਲ ਬਿਲਕੁਲ। ਲਓ ਜੀ, ਚੱਡਾ ਵੀ ਚੈੱਕ।
ਆਹੋ, ਇਹ ਦੁੱਧ ਭਾਈ 10 ਕਿਲੋ ਕੱਢੀ ਆਰਾਮ ਨਾਲ ਹੀ।
ਅੱਛਾ ਜੀ,
10 ਕੱਢੇ ਭਾਈ, 11 ਨਹੀਂ ਇਹਦਾ 9 ਕੱਢੇ।
ਠੀਕ ਆ।
ਠੀਕ ਹੈ ਗੱਲ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸੱਚ ਗੱਲ ਭਾਜੀ, ਵੇਖਣ ਵਾਲੇ ਵੀਡੀਓ ਹਰ ਸਾਡੇ ਵੀਰ ਭਰਾ ਸਾਰੇ ਵੇਂਹਦੇ ਆ, ਸਾਡੇ ਨਾਲੋਂ ਦੁਨੀਆ ਵੱਧ ਸਿਆਣੀ ਆ।
ਹਾਂਜੀ, ਸਿਆਣੀ ਆ, ਸਿਆਣੀ ਆ।
ਸਹੀ ਨਾ ਗੱਲ?
ਬਿਲਕੁਲ।
ਇਹਦਾ ਕੀ ਆਪਾਂ ਵੀਡੀਓ ਪਾਉਣੀ, ਆਪਾਂ ਜ਼ਿਆਦਾ ਸਿਆਣੇ, ਸਾਡੇ ਤੋਂ ਦੁਨੀਆ ਗਾਂਹ ਦੀ ਪਿੱਛੀ ਆ।
ਨਹੀਂ ਨਹੀਂ, ਵੇਖਣ ਵਾਲੇ ਜ਼ਿਆਦਾ ਸਿਆਣੇ ਆ।
ਹਾਂ, ਇਹਦਾ ਭਾਜੀ ਹਾਂ ਨਾ ਦੇ ਲਈਏ 70 ਦੀ।
ਤੇ ਮੁੱਲ ਬਾਈ ਇਹਦਾ ਫਿਰ? ਹਾਂ ਨਾ ਕਰ ਦਈਏ ਥੋੜਾ ਬੋਰਾ।
ਹਾਂ ਭਾਈ, ਝੋਟੀ ਚੰਗੀ ਆ, ਝੋਟੀ ਦੋ ਚਾਰ ਦਿਨ ਲੈ ਗਈ ਨਾ, ਝੋਟੀ ਦੇ ਲੈਣਾ ਨਾ ਕੱਲ ਜਾਣਗੇ।
ਹਾਂਜੀ,
ਵੇਖੋ ਥੱਲੇ ਝੋਟੀ ਪਾਣੀ ਚੰਗੀ ਬਾਰੇ ਗਾੜੀ ਵੇਖੋ ਵੱਡੇ ਵੱਡੇ ਮਾਰ ਦੋ।
ਠੀਕ ਹੈ, ਠੀਕ ਆ। ਥਣ ਥੁਣ ਵੀ ਚੰਗਾ ਵਾ, ਚਲੋ ਕਰਮ ਵਾਲੀ ਦਾ।
ਆਹੋ, ਇਹ ਤਾਂ ਦਿਨ ਨੂੰ ਚੜਿਆ ਹੋਇਆ, ਹੁਣ ਸਵੇਰੇ ਸਵੇਰੇ ਤਾਂ ਮੈਂ ਭੁੱਖੇ ਭੱਖੇ ਜੇ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵੀ।
ਆਹ ਵੇਖੋ, ਇਹ ਭਾਈ ਹਾਂ ਨਾ 2 ਘੱਟ 70 ਦੀ ਆਪਾਂ ਦਵਾਂਗੇ, ਜਿਹੜੀ ਹਾਂ ਦਾ ਆਪਾਂ ਦੇਣੀ ਆ 2 ਘੱਟ 70 ਦੀ ਬਸ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, 2 ਘੱਟ 70, ਯਾਨੀ ਕਿ 68,000 ਦੀ।
ਹਾਂ, 60,000 ਦੀ ਤੇ ਭਾਈ 68,000 ਦੀ ਝੋਟੀ ਨਹੀਂ ਲੱਭਣੀ ਏਦਾਂ ਦੀ। ਦੋ ਹਜ਼ਾਰ ਲੈ ਗਈ, ਬਾਕੀ ਆਪਣੀ ਪਿੱਛੇ ਦੀ ਥਣਾਂ ਦੀ ਆਪਣੀ ਪਾਸ ਕਰਕੇ ਤੇ ਆਪਣੀ ਗਰੰਟੀ ਤੇ ਪਾਸ ਕਰਕੇ ਖੜੇ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸਿੰਗ ਮੂੰਹ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂ,
ਚਲੋ ਦੁੱਧ ਆਪਣੀ ਸਾਂਭਦਾ ਵਾ। ਤੇ ਬਾਈ ਆ ਕਿਵੇਂ ਆ ਗਈ ਦੂਜੇ ਨੰਬਰ ਤੇ?
ਇਹ ਭਾਈ ਸੂਈ ਜੇ ਨੂੰ ਅੱਜ 10 ਦਿਨ ਸੂਈ ਨੂੰ ਹੋ ਗਿਆ, ਆਪਾਂ 8 ਵੀ ਨਹੀਂ ਕਹਿੰਦੇ, 10 ਦਿਨ ਸੂਈ ਨੂੰ ਹਾਈ ਬੱਚਾ ਦਾ ਕੱਟਾ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ, 10 ਦਿਨ ਹੋ ਗਏ ਸੂਈ ਨੂੰ।
ਹਾਂ, ਇਹ ਕੋ ਦੁੱਧ ਭਾਈ 8 ਕਿਲੋ, ਠੀਕ ਹੈ ਨਾ?
ਅੱਛਾ ਜੀ। ਹਾਂਜੀ।
ਆਪਾਂ 7 ਕਿਲੋ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂ, ਆਪਾਂ 9 ਨਹੀਂ ਕਹਿਣਾ, ਇਹ ਨਹੀਂ ਅਗਲੇ ਨੇ 9 8 ਕਿਲੋ, ਆਪਾਂ 9 ਕਵਾਂਗੇ, ਆਪਾਂ ਕਿਲੋ ਘੱਟ ਹੀ ਭਾਈ ਦੱਸਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਰਿੰਗ ਸਿੰਗ ਲੱਗਾ ਪਿਆ ਜੇ ਝੋਟੀ ਨੂੰ ਤੇ ਦੁੱਧ ਹੋਊਗਾ 8 ਪਰ 7 ਦੀ ਗਾਰੰਟੀ ਆ।
ਹਾਂ, ਇਹ ਅੱਜ ਮੇਰੇ ਮਨਪਸੰਦ ਦੀ ਡੰਗਰਾਂ ਦੀ ਤਿਆਰੀ ਪੂਰੀ, ਤੁਸੀਂ ਵੀ ਦਿਨੇ ਆ ਗਏ ਬੜਾ ਟਾਈਮ ਨਾਲ, ਆਪਣੀ ਵੀ ਤਿਆਰੀ ਪੂਰੀ ਡੰਗਰਾਂ ਦੀ ਕੀਤੀ ਏ।
ਹਾਂਜੀ। ਠੀਕ ਹੈ, ਠੀਕ ਆ। ਚਲੋ ਕੋਈ ਗੱਲ ਨਹੀਂ, ਤਿਆਰੀ ਤਿਆਰੀ ਹੀਰੇ ਦੇ ਪੈਂਦੇ ਉਤਰਾ ਹੀ।
ਝੋਟੀ ਵੇਲੋ ਵੇ, ਨਕਸ਼ਾ ਹੀ ਇੱਕਦਮ ਕਾਲੀ ਵਿੱਚ ਝੋਟੀ ਸੋਹਣੀ ਗੱਡੀ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ ਰਿੰਗ ਸਿੰਗ ਲੱਗਾ ਪਿਆ ਵਾ, ਜੈਡ ਬਲੈਕ ਆ ਗਈ ਆ ਤੇ ਸੂਈ ਨੂੰ ਦਿਨ 10 ਹੋ ਗਏ ਆ ਤੇ 7 ਮੰਨ ਕੇ ਕੋਈ ਵੀਰ ਭਰਾ ਲਵੇ।
ਐ ਭਾਈ ਤਾਂ ਮੈਂ ਮੈਲੇ ਮੁੱਲ ਜਾਊਗੀ, ਦੁੱਧ ਤੇ ਛੱਡ ਦੂਗੀ।
ਅੱਛਾ ਜੀ, ਕਿੰਨਾ ਕੁ ਤੁਹਾਡੇ ਨਾਲ ਚਵਾ ਦੂਗੀ?
ਹਾਂਜੀ ਭਾਈ, ਮੈਂ ਫੇਰ ਗੱਲ ਤੁਹਾਡੀ ਜੱਗੇ ਵੀਰ, ਤੂੰ ਗੱਲ ਫੇਰ ਹੋ ਗਈ ਨਾ, ਦੁੱਧ ਆਪਣੀ ਸੇਵਾ ਦਾ ਜੱਗੇ ਵੀਰ।
ਹਾਂਜੀ। ਠੀਕ ਆ, ਨਹੀਂ ਫਿਰ ਵੀ ਆਈਡੀਆ ਹੁੰਦਾ ਭਾਈ ਇੰਨਾ ਕੁ ਚੜ ਜੂ।
ਐਰੀਆ ਭਾਈ ਉਹਨੇ ਇਹ ਡੰਗਰ ਦੇ ਵਿੱਚ ਆਪਾਂ ਕਿਹੜਾ ਪਾ ਕੇ ਵੇਖਿਆ ਵਾ, ਹੁਣ ਆਪਾਂ ਕਿਹੜੀ ਮੋਟਰ ਇੰਨੇ ਦੇ ਲਾਈਏ, ਪਤਾ ਲੱਗਦਾ ਇੰਨੇ ਦੇ ਪੱਠੇ ਇੰਨੇ ਦੇ ਕੁੱਟਦੇ ਆ।
ਹੁਣ ਇਹ ਕਿੰਨੀ ਕੁ ਕਰਤੂਤ ਵਾਲੀ ਹੈ, ਮਤਲਬ ਕਹਿਣ ਦਾ ਭਾਵ ਕਿ 9-10 ਕਿਲੋ ਤੇ ਭਰੂਗੀ।
ਕਤੂਤ ਭਾਈ ਇਹ 12 ਕਿਲੋ, 10 12 ਕਿਲੋ ਦੁੱਧ ਕੱਢੀ ਜਾਊਗਾ।
ਹਾਂ ਬਸ ਠੀਕ ਹੈ।
ਕਤੂਤ ਭਾਈ ਤਾਂ ਬਸ ਸੇਵਾ ਦੀ
ਬਸ ਇੱਥੇ ਗਾ।
ਹਾਂ।
ਗੱਲ ਹੁੰਦੀ ਆ, ਕਈ ਮਾੜੀ ਤੋਂ ਮਾੜੀ ਮਈਆਂ ਚੰਗਾ ਦੁੱਧ ਦੇਈ ਦੇਈ ਜਾਂਦੀਆਂ ਵਾ।
ਹਾਂਜੀ ਹਾਂਜੀ। ਨਹੀਂ ਬਿਲਕੁਲ ਬਿਲਕੁਲ, ਚਲੋ ਆਪਣਾ ਨੂੰ ਥੋੜਾ ਬਹੁਤਾ ਚਾਹੀਦਾ ਨਾ ਵੀ ਇੰਨਾ ਕੁ ਦੁੱਧ ਤੁਸੀਂ ਦੱਸਿਆ ਵੀ
ਹੂੰ।
ਹਾਂ,
ਹਾਂ, ਤਾਂ ਇੰਨਾ ਕੁ
ਇੰਨਾ ਕੁ ਨਾ ਤੇ।
ਚਲੋ ਇਹਨਾਂ 10 ਕਿਲੋ ਆਪਾਂ ਕਹੀਏ ਸੇ ਭਾਈ, ਗੱਲ ਫੇਰ ਆਉਣੀ ਸੇਵਾ ਦੀ।
ਭਰ ਸਕਦੇ।
ਹਾਂਜੀ ਹਾਂਜੀ।
ਚੰਗੀ ਸੇਵਾ ਉਹ ਭਾਵੇਂ 15 ਕਿਲੋ ਚਵਾ ਦੇ, ਤੇ ਜੇ ਆਪਾਂ ਵੰਡ ਮਾੜਾ ਕਿਲੋ ਵੰਡ ਭਾਵੇਂ 7 ਕਿਲੋ ਦੀ ਜਾਵੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇਰਾ ਮੁੱਲ ਫਿਰ?
ਇਹ ਹਾਂ ਨਾ ਹੀ ਭਾਈ ਆਪਾਂ ਦਵਾਂਗੇ ਬਿਲਕੁਲ, ਜਿਹੜੀ ਦੇਣੀ ਆ 3 ਘੱਟ 80 ਦੇਣੀ ਆ।
ਅੱਛਾ ਜੀ, 77 ਦੀ
ਹਾਂ, 70,000 ਦੀ,
70,000 ਦੀ।
ਕਰ ਦਈਏ ਮਾਨਤਾਨ ਕੋਈ?
ਪੂਰੇ 76,000 ਦੀ ਭਾਜੀ। ਹਾਂ ਨਹੀਂ ਹੋਣੀ, ਛੋਟ ਵਾਲਾ ਕੰਮ ਹੀ ਨਾ ਬਸ ਇਹ 'ਚ।
ਠੀਕ ਹੈ ਜੀ। ਲਓ ਜੀ, 76,000 ਦੀ ਜੇ, ਬਿਲਕੁਲ ਤਾਜ਼ੀ ਸੂਈ ਆ।
ਤੇ ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਉਹਦੀ ਆਪਣੀ ਫੁੱਲ ਗਰੰਟੀ ਏ।
ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਪਿਆ ਜਿਹੜਾ ਚੰਗਾ ਆ ਗਿਆ ਵਾ ਤੇ ਜੈਡ ਬਲੈਕ ਆ। ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਇਹ ਸੂਈ ਜੇ, ਇਹਦੀ ਕੱਟੀ ਜੇ ਕੋਈ ਲਾ ਲਓ ਮਹੀਨੇ ਦੀ ਲਾ ਲਓ, ਕੋਈ 10 ਦਿਨ ਲਾ ਲਿਆ, ਦੀਵਾਲੀ ਤੋਂ ਪਹਿਲਾਂ 10 ਦਿਨ ਸੂਈ ਜੇ।
ਅੱਛਾ ਜੀ।
ਹਾਂ, ਇਹ ਕੋਈ ਦੁੱਧ ਹੈਗਾ ਜੀ ਕੋਈ 12 13 ਕਿਲੋ।
ਠੀਕ ਆ ਜੀ, ਫੀਮੇਲ ਕਾਫ ਜੀ।
ਇਹ ਮਹੀਂ ਦਾ ਸਿੰਘ ਤਲਾ ਲਿਆ ਕੀ ਉਹ ਪਰਲਾ ਸਿੰਘ ਖੋਪੜੀ ਲਵਾ ਲਈ ਆ, ਉਹ ਆਪਣੇ ਕੋਲ ਪਈ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਆ।
ਹੁਣ ਦੁੱਧ ਜੂਗਾ 8 ਕਿਲੋ ਜੇ, 8 ਤੋਂ ਕੋਈ 100 200 ਗ੍ਰਾਮ ਅੰਦਰ ਹੀ, ਉਹ ਬਾਹਰ ਨਹੀਂ ਹੁੰਦਾ।
ਠੀਕ ਹੈ, ਠੀਕ ਆ। 7.5 ਲਾ ਲਓਗੇ।
ਵੱਡੀ ਮੱਝ ਦੇਸੀ ਆਮ ਨਾ ਮੱਝ ਕੋ ਸਮਝ ਲਵੇ, ਉਧਰ ਦੀ ਮੱਝ ਏ।
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਆਹ ਇਹ ਕੱਟੀ ਜੀ, ਸੂਆ ਦੂਜਾ।
ਤੇ ਸੂਆ ਕਿੰਨਵਾਂ ਸੂਈ ਆ ਵੀਰ?
ਆਹ ਇਹ ਕੱਟੀ, ਉਹ ਪਹਿਲਾਂ ਆਂਦੇ ਪਰ ਮੈਂ ਦੂਜਾ ਆਣਾ ਆ।
ਸੂਆ ਦੂਸਰਾ। ਠੀਕ ਆ, ਸੂਆ ਦੂਸਰਾ ਤੇ ਪਿੱਠ ਥੋੜਾ ਤੁਸੀਂ ਚੈੱਕ ਕਰ ਸਕਦੇ ਜੇ।
ਭਾਈ ਇਹ ਮੱਝ ਵੇਚਣ ਵਾਲੀ ਨਹੀਂ, ਜਿਹੜਾ ਮੇਰਾ ਵੀਰ ਲੈ ਗਿਆ ਨਾ, ਇੱਥੇ ਗੱਡੀ ਲੈ ਗਿਆ ਵੇ, ਕਿਰਾਇਆ ਮੇਰਾ, ਉਹ ਭੂਰ ਮਾਰੇ, ਛੱਟਾ ਮਾਰੇ, ਥਾਂ ਦੀ ਘਾਟ ਵਾਲੇ, ਕਿਰਾਇਆ ਮੈਂ ਗੱਡੀ ਦਾ ਭਾਈ ਦਊਂਗਾ।
ਆਹ ਵਾਲਾ ਬਲਾਕ ਆ ਗਿਆ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ, ਜੈਡ ਬਲੈਕ ਆ ਗਈ ਆ।
ਹਾਂ, ਪੂਰੀ ਵੱਡੀ ਮੱਝ ਆਪ ਦੇਸੀ ਮੱਝ ਨਾ ਸਮਝੇ, ਉਧਰ ਦੀ ਮੱਝ ਏ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੀ ਆ ਗਈ ਆ, ਜੈਡ ਬਲੈਕ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੂੰਛ ਤੱਕ ਜਿਹੜੇ ਵਾਲ ਕਾਲੇ ਆ। ਤੇ 8 ਲੀਟਰ ਜਿਹੜਾ ਦੁੱਧ ਹੈ ਇਸ ਟਾਈਮ ਜਿਹੜਾ ਬਿਲਕੁਲ ਹੀ ਹਿਸਾਬ ਨਾਲ ਤਿਆਰ ਆ।
ਆ ਪੂਰੀ ਸੇ ਮਾੜੀ ਤਰ੍ਹਾਂ ਕਰ
7.5 ਲਾਓਗੇ ਤੇ
ਆ।
ਦੁੱਧ ਭਾਈ ਮਾੜੀ ਮੈਂ ਟੀਕੇ ਟੂਕੇ ਤਾਂ ਲਵਾਤੇ ਆ, ਮਾੜੀ ਤਰਵਾ ਵੀ ਨਾ ਉੱਤੋਂ ਲੱਥਾ ਵਾ, ਮਾੜੀ ਤਰਵਾ ਖੋਪੜੀ ਲੱਥੀ ਆ, ਉੱਤੋਂ ਲੱਥ ਗਿਆ
ਲਾਗੇ ਤੋਂ ਤੁਸੀਂ। ਅੱਛਾ ਜੀ। ਹਾਂਜੀ ਹਾਂਜੀ।
ਹੂੰ।
ਉਹ ਵੀ ਆਪਣੇ ਕੋਲ ਪਈ ਆ। ਤੁਹਾਨੂੰ ਪਤਾ ਇਹ ਨਾਗੀ ਚੀਜ਼ ਹੁੰਦੀ ਬੜੀ, ਇਹ ਤੋਂ ਥੋੜਾ ਤੁਹਾਨੂੰ ਦਰਦ ਬਣਾਉਂਦਾ ਨਾ ਕਰ, ਸੋਹ ਦੀ ਚੀਜ਼ ਹੁੰਦੀ ਹੈ, ਇਹ ਤੋਂ ਦਰਦ ਥੋੜੀ ਬਣਾਉਂਦਾ।
ਠੀਕ ਆ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਹਾਂ ਨਾ ਭਾਈ ਦੇ ਦਈਏ 70 ਦੀ।
70 ਦੀ ਕਰ ਦਈਏ ਕਮਾਨ
ਹਾਂ, 2000 ਛੱਡ ਦਈਏ।
68 ਹਜ਼ਾਰ ਹੋਰ ਛੱਡ ਦਈਏ।
ਆਹੋ, 65 ਦੀ ਦੇ ਦਈਏ ਹੁਣ। 65,000 ਦੀ ਭਾਈ। ਇਹ ਕਿ ਮੱਝ ਇਦਾਂ ਦੀ ਕੋਈ ਵੀਡੀਓ ਕਿਸੇ ਤੋਂ ਲੱਭ ਜੇ ਤੇ ਮੈਨੂੰ ਕਹੇ ਉਧਰ ਦੀ ਮੱਝ ਆਮ ਦੇਸੀ ਮੱਝ ਦਾ ਕੋਈ ਸਮਝ ਲਵੇ।
ਹਾਂਜੀ, ਨਹੀਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਹੈ।
65,000 ਦੀ ਹਾਂ ਨਾ ਦਵਾਂਗੇ, ਪਰ ਚਵਾਈ ਗਲਤ ਹੋਵੇ, 1.5 2 ਕਿਲੋ ਮੱਝ ਦੀ ਗਾੜ ਨਾ 1.5 ਕਿਲੋ ਹੁਣ ਵੀ 1.5 ਕਿਲੋ ਗਾੜ ਹੋਵੇ ਤਾਂ ਵੀ ਮੈਨੂੰ ਕਵੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 1.5 ਲੀਟਰ ਜਿਹੜੀ ਗਾੜ ਹੀ ਗਾੜ ਆ, ਝੋਟੀ ਚੰਗੀ ਆ।
ਗਾੜ ਮੱਝ ਦੀ ਜ਼ਿਆਦੀ ਹੋਗੀ, ਪਰ ਹੁਣ ਥੋੜੀ ਜਿਹੀ ਪੀੜ ਨਾ ਘਟੀ ਜੇ, ਗਾੜ ਦੀ 3 ਕਿਲੋ ਗਾੜ ਹੀ ਗਾੜੀ ਮੱਝ ਦੀ।
ਠੀਕ ਹੈ, ਠੀਕ ਆ। ਲਓ ਜੀ, 65,000 ਦੀ ਫਿਰ।
65,000 ਦੀ ਹਾਂ ਦੇਣੀ ਹੈ।
ਠੀਕ ਆ, ਲਓ ਜੀ, ਹਾਂ ਤੇ ਨਾ 65,000 ਦੀ, ਬਿਲਕੁਲ ਜਿਹੜਾ ਜਾਇਜ਼ ਮੁੱਲ ਆ।
ਹਾਂ,
ਤੇ ਭਾਜੀ ਚੌਥੇ ਨੰਬਰ ਤੇ ਕਿੰਨੇ ਆ ਜੀ?
ਉਹ ਸੂਈ ਜੇ ਨੂੰ ਸੂਈ ਨੂੰ ਕੋਈ 12 13 ਦਿਨ ਇਹਨੂੰ ਭਾਈ ਹੋ ਗਏ ਜੇ।
ਅੱਛਾ ਜੀ,
ਦੇਖੋ ਦੁੱਧ ਕੋਈ 7 ਕਿਲੋ, ਆਪਾਂ 6 ਕਿਲੋ ਕਹਿ ਕੇ ਦੇਣੀ ਆ।
ਠੀਕ ਆ।
ਇਹਦੀ ਚਵਾਈ ਗਲਤ ਹੋਵੇ, ਕੋਈ ਥਣ ਭੂਸ ਮਾਰੇਗਾ ਸ਼ਰੀ ਖੋਲੀ, ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਆਪਣੀ ਭਾਜੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ, ਠੀਕ ਆ। ਸੂਆ?
ਸੁਬਾ ਪਹਿਲਾ ਤੇ ਦੂਜੀ ਹੋਣੀ ਭਾਜੀ।
ਠੀਕ ਆ। ਲਓ ਜੀ, ਦੂਜਾ ਸੂਆ ਜੇ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਕਰ ਗਈ ਕਰਮ ਵਾਲੀ।
ਪਲੀ ਵੇਲੋ ਗੱਡੀ ਜੇ।
ਤੇ ਜਵਾਕ ਇਹਦੇ ਪਿੱਛੇ ਭਾਜੀ?
ਜਵਾਈ ਆ ਕੱਟੀ ਜਾਏ ਤੇ ਮਗਰ ਕੱਟੀ ਜਾਊਗੀ।
ਜਵਾਈ ਕੱਟੀ ਆ ਗਈ ਜੇ ਮਗਰ, ਫੀਮੇਲ ਕਾਫ।
ਹਾਂ, ਓਏ
ਤੇ ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗਿਆ, ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ।
ਹਲੇ
ਤੇ ਆਹ ਆਪਣਾ ਸੁੱਤਾ ਵੀਰ,
ਭਰਾ ਪੁੱਤ ਓਏ।
ਆਹ ਵਾਲਾ ਜਵਾਕ ਆ ਗਿਆ ਜੇ ਇਹਦਾ, ਫੀਮੇਲ ਕਾਫ, ਖੁੱਲਾ ਮੱਥਾ ਆ ਗਿਆ ਵਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ ਵਾ ਥਣਾਂ ਦਾ, ਤੇ ਹੈ ਵੀ ਸਿੰਗਲ ਹੱਡੀ। ਤੇ ਬਈ ਇਹ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰੂਗੀ?
ਬੰਦ ਯਾਰ ਭਾਈ ਗੱਲ ਤੇ ਦੁੱਧ ਇਹ ਵੀ ਚਲੋ ਜ਼ਿਆਦਾ ਨਹੀਂ, 9 8 9 ਕਿਲੋ ਆਰਾਮ ਨਾਲ ਲੀਟਰ ਚਵਾਈ ਜਾਊਗੀ।
ਕੀ ਇਹਦਾ ਵੀ ਨਹੀਂ ਪਤਾ। ਅੱਛਾ ਜੀ,
ਮੱਝ ਚੰਗੀ ਆ, ਮੱਝ ਸੋਹਣੀ, ਚਵਾਈ ਗਲਤ ਹੋਵੇ। ਮੈਂ ਵੀਰ ਜੀ ਮੇਰੀ ਇਹੋ ਬੇਨਤੀ ਦੀ ਹਰ ਵੀਡੀਓ 'ਚ, ਗੱਡੀ ਮੇਰਾ ਵੀਰ ਲੈ ਕੇ ਆਵੇ, ਚਵਾਈ ਗਲਤ ਹੋਵੇਗਾ, ਭੂਰ ਛੱਟਾ ਮਾਰੇ, ਗੱਡੀ ਦਾ ਕਿਰਾਇਆ ਮੈਂ ਦਊਂਗਾ।
ਹਾਂਜੀ, ਠੀਕ ਆ। ਹਾਂਜੀ, ਠੀਕ ਆ, ਠੀਕ ਆ। ਲਓ ਜੀ, ਚਵਾਈ ਚੂਈ ਦੀ ਐਨ ਇੱਕ ਨੰਬਰ ਆ।
ਠੀਕ ਹੈ ਨਾ ਗੱਲ? ਬਾਕੀ ਦੁੱਧ ਪਾ ਤੇ ਪਾ ਫਰਕ ਪੈ ਜੇ, ਜਾ ਕੇ ਘਟ ਜੇ ਵਾਧੇ, ਉਹਦੀ ਮੈਂ ਸੋਹਣੀ ਜਿਹੀ ਪਾਈ ਦਿੰਦਾ, ਸਿੱਧੀ ਗੱਲ।
ਠੀਕ ਆ, ਠੀਕ ਆ, ਠੀਕ ਆ।
ਆਹੋ, ਡੰਗਰ ਠੰਡ ਬੜੀ ਆ, ਅਸੀਂ ਵੇਲੋ ਠੰਡ ਖੋਲ ਡੰਗਰ ਨਵਾਈ ਨਹੀਂ ਅੱਜ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਮੁੜ ਕੇ ਕਹੇਗਾ ਜਾ ਕੇ ਡਾਊਨ ਹੋਈ ਜਾਵੇ ਵਧੀਆ ਗੱਡੀ ਗੁੱਡੀ।
ਬਿਲਕੁਲ ਬਿਲਕੁਲ। ਮੁੱਲ ਪਾਈ ਇਹਦਾ ਫਿਰ?
ਇਹ ਭਾਈ ਦੇ ਦਈਏ 60,000 ਦੀ,
ਇਹ ਵੀ ਕਰਦੀਆਂ ਆਣਾ ਹੀ ਆ।
56 ਹੀ ਦੇ ਦਈਏ।
56।
ਪੂਰੇ 56,000 ਦੀ ਭਾਈ ਦੇਣੀ ਆ। ਇਹ ਚੋਂ ਹਿਸਾਬ ਨਾਲ ਦੇਣ ਲੈਣ ਵਾਲੇ ਕੰਮ ਕਰਨੇ ਜੇ। ਜਾਂ 45 46,000 ਦੀ ਦੋ ਨੰਬਰ 'ਚ ਮੱਝ ਦੇ ਚਵਾਈ ਗਲਤ ਹੋਵੇ, ਕੋਈ ਭੂਰ ਮਾਰੇ, ਛੱਟਾ ਮਾਰੇ, ਥਣ ਦੀ ਘਾਟ ਵੱਧ ਹੋਵੇ, ਉਹਦੀ ਆਪਣੀ ਫੁੱਲ ਗਰੰਟੀ।
ਅੱਛਾ ਜੀ, ਅੱਛਾ ਜੀ, ਠੀਕ ਆ,
ਜੇ ਵੰਡੇ ਦੇ ਗੜੀ ਭਾਵੇਂ 10 ਕਿਲੋ ਪਾਵੇ, 10 ਕਿਲੋ ਖਾ ਜਾਊਗੀ।
ਠੀਕ ਆ, ਠੀਕ ਆ। ਲਓ ਜੀ, ਚਾਰੂ ਚੂਰੂ ਜਿਹੜੀ ਚੰਗੀ ਆ ਤੇ 56,000 ਦੀ ਬਾਈ ਕਹਿੰਦਾ ਕਿ ਹਾਂ ਨਾ ਹੀ ਆ।
ਹਾਂ, ਸਿਰਫ ਦੇਣ ਵਾਲੇ ਭਾਈ ਮੁੱਲ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਲਓ ਜੀ, ਚਾਰ ਪਸ਼ੂ ਤੁਹਾਨੂੰ ਦਿਖਾਤੇ ਆ ਸਾਰੇ ਸੋਏ ਸਵਾਏ ਦੇ, ਇੱਕ ਗੱਭਣ ਸੀ। ਤੇ ਪਸ਼ੂ ਵੀਰ ਦੇ ਕੋਲ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।